ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਅੱਜ ਅਸੀਂ ਚੱਲੇ ਆ ਜਾਗੋ ਤੇ। ਹੈਲੋ, ਹੈਲੋ ਨਵੀ, ਹੈਲੋ ਗਗਨ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਫਿਰ ਤੁਹਾਨੂੰ ਦਿਖਾਉਂਦੇ ਹਾਂ, ਰੌਣਕ ਮੇਲਾ ਚੱਲਦੀ ਹੈਗੀ। ਧੁੰਦ ਪੈਣ ਲੱਗ ਗਈ ਹੈਗੀ, ਧੁੰਦ ਬਹੁਤ ਪੈ ਗਈ। ਹਾਂਜੀ, ਇੱਥੇ ਆਪਾਂ ਨੂੰ ਡੀਜਿਆਂ ਦੀ ਆਵਾਜ਼ ਕੱਟਣੀ ਪਏਗੀ ਕਿਉਂਕਿ ਨਹੀਂ ਤਾਂ ਫਿਰ ਵੀਡੀਓ ਕਾਪੀਰਾਈਟ ਆ ਜਾਂਦੀ ਹੈਗੀ। ਹਾਂਜੀ, ਇੱਥੇ ਗਰਲਾਲ ਕੇ ਬੱਚੇ ਵੀ ਨੱਚੀ ਜਾਂਦੇ ਸੀ, ਬੀਬੀ ਜੀ ਵੀ ਤੇ ਆਸ਼ਾ ਵੀ ਬਹੁਤ ਵਧੀਆ ਨੱਚ ਰਹੀ ਸੀਗੀ ਤੇ ਗਗਨ ਵੀ। ਮੈਂ ਬਣਾਉਂਦੀ ਸੀਗੀ ਵੀਡੀਓ। ਇੱਥੇ ਨਵੀ ਤੇ ਗਗਨ ਬਹੁਤ ਸੋਹਣਾ ਨੱਚੀ ਜਾਂਦੀਆਂ ਸੀ ਤੇ ਉਦੋਂ ਤਾਂ ਡੀਜੇ ਚੱਲਦੇ ਸੀਗੇ ਤੇ ਪਰ ਮੈਨੂੰ ਆਵਾਜ਼ ਹੈ ਜਿਹੜੀ ਕੱਟਣੀ ਪੈ ਗਈ ਤੇ ਹੁਣ ਸੁੰਨਾ ਜਿਹਾ ਲੱਗਦਾ, ਪਰ ਨੱਚ ਵੀ ਡੀਜਿਆਂ ਤੇ ਬਹੁਤ ਵਧੀਆ ਲੱਗ ਰਿਹਾ ਸੀ।
ਹਾਂਜੀ, ਹੁਣ ਹੋ ਗਏ ਨਾਨਕੇ ਤੇ ਦਾਦਕੇ ਆਹਮਣੋ ਸਾਹਮਣੇ, ਹੁਣ ਪੈਣਗੀਆਂ ਬੋਲੀਆਂ ਤੇ ਚਲੋ ਜੀ ਦੇਖਦੇ ਆ ਅੱਗੇ।
ਦੂਰੀ ਨੀ ਇਹਦੇ ਸ਼ਗਨਾਂ ਦੇ। ਆਇਆ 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 ਨੀ ਅੱਜ ਕੱਲ੍ਹ ਬਾਬਲ ਦੇ, ਲਾਗੀ ਦੇਣ ਵਧਾਈਆਂ ਨੀ ਅੱਜ ਕੱਲ੍ਹ ਬਾਬਲ ਦੇ, ਲਾਗੀ ਦੇਣ ਵਧਾਈਆਂ ਨੀ ਅੱਜ ਕੱਲ੍ਹ ਬਾਬਲ ਦੇ। ਵੇੜਾ ਨੀ ਵੇੜਾ ਭਰਿਆ ਸ਼ਗਨਾਂ ਦਾ, ਵੇੜਾ ਨੀ ਵੇੜਾ ਭਰਿਆ ਸ਼ਗਨਾਂ ਦਾ, ਵੇੜਾ ਨੀ। ਫੇਰ ਦਿਓ ਪੋਚਾ, ਨਾਨਕਿਆਂ ਦਾ ਕੁੱਪ ਬੰਨ੍ਹ ਦਿਓ, ਕਾਲੀ ਮਿੱਟੀ ਦਾ ਫੇਰ ਦਿਓ ਪੋਚਾ, ਨਾਨਕਿਆਂ ਦਾ ਕੁੱਪ ਬੰਨ੍ਹ ਦਿਓ। ਇਹਨਾਂ ਨਾਨਕਿਆਂ ਨੂੰ ਕੱਢੋ ਦਲਾਲੋ ਬਾਹਰ, ਇਹਨਾਂ ਨਾਨਕਿਆਂ ਨੂੰ ਕੱਢੋ ਦਲਾਲੋ ਬਾਹਰ। ਪਾਵੇ ਬੋਲੀਆਂ ਲਾ ਕੇ ਹੇਕਾਂ, ਪਾਵੇ ਬੋਲੀਆਂ ਲਾ ਕੇ ਹੇਕਾਂ, ਗਿਣ ਗਿਣ ਦੇਵੇ ਗੇੜੇ ਨੀ ਕੁੜੀਏ ਹਾਣ ਦੀਏ। ਆ ਬਰਾਬਰ ਮੇਰੇ ਨੀ ਤੇਰੀ ਇੱਕ ਚੱਲਣੀ, ਸੌ ਬਰਾਬਰ ਤੇਰੇ ਨੀ ਮੇਰੀ ਇੱਕ ਚੱਲਣੀ, ਸੌ ਬਰਾਬਰ ਤੇਰੇ ਨੀ ਮੇਰੀ ਇੱਕ ਚੱਲਣੀ। ਨੀ ਮੈਂ ਆਵਾਂ ਆਵਾਂ, ਨੀ ਮੈਂ ਨੱਚਦੀ ਝੂਮਦੀ ਆਵਾਂ, ਮੇਰੀ ਨੱਚਦੀ ਦੀ ਝਾਂਜਰ ਚੜ੍ਹ ਕੇ ਨੀ, ਨੀ ਮੈਂ ਨੱਚਣਾ ਪਟੋਲਾ ਬਣ ਕੇ ਨੀ, ਨੀ ਮੈਂ ਨੱਚਣਾ ਪਟੋਲਾ ਬਣ ਕੇ ਨੀ। ਕੱਢ ਗਡੀਰੇ ਵਾਲਿਆ ਕੱਢ ਹੌਲੀ ਹੌਲੀ ਤੋਰ, ਮੇਰੇ ਟੁਕੜੇ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈ ਗਏ ਬੋਲ। ਮੇਰਾ ਮਾਹੀ ਗੜਵਾ ਨੀ ਮੈਂ ਕੱਢ ਲੈਂਦੀ ਢੋਲ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ।
ਓਏ, ਫੋਨ ਸੁੱਟ ਗਿਆ ਸੀ। ਦੋਨੇ ਲੱਤਾਂ ਤੇ ਬੈਠਣ ਵੀ, ਦੋਨੇ ਲੱਤਾਂ ਤੇ ਬੈਠ। ਇੱਕ ਤੇ ਬੈਠੀ ਆ ਹਲੇ ਵੀ, ਕੱਢ ਲੈ ਇਧਰ ਲੱਤਾਂ।
ਹੋਰਾਂ ਦੇ ਵੀਰੇ ਦਸ ਦਸ ਕੁੜੀਓ, ਹੋਰਾਂ ਦੇ ਵੀਰੇ ਦਸ ਦਸ ਕੁੜੀਓ, ਮੇਰਾ ਵੀਰਾ ਇੱਕ ਕੁੜੀਓ, ਵੀ ਦਸ ਦੇ ਗੁਰਾਂ ਦਾ ਸਿੱਖ ਕੁੜੀਓ, ਵੀ ਦਸ ਦੇ ਗੁਰਾਂ ਦਾ ਸਿੱਖ ਕੁੜੀਓ। ਨੱਚੀਆਂ ਸੋਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਭੈਣਾਂ ਭੈਣਾਂ ਨੱਚੀਏ, ਸੋਰੇ ਨੱਚੀਏ ਦਰਾਣੀਆਂ ਜਠਾਣੀਆਂ। ਹੁਣ ਬਣੀਆਂ, ਹੁਣ ਬਣੀਆਂ, ਇੱਕ ਸਾਲ ਜੋੜੀਆਂ ਹੁਣ ਬਣੀਆਂ, ਸਾਲ ਜੋੜੀਆਂ ਹੁਣ ਬਣੀਆਂ। ਬੇੜਾ ਨੀ ਬੇੜਾ ਭਰਿਆ ਸ਼ਗਨਾਂ ਦਾ ਬੇੜਾ। ਲਿਆਏ ਕੋਲ ਦੀਆਂ ਟੰਗਾਂ ਨੀ ਵਿੱਚ ਸ਼ਰੀਕੇ ਦੇ, ਪੋਰਾ ਪੋਰਾ ਵੰਡਾਂ ਨੀ ਵਿੱਚ ਸ਼ਰੀਕੇ ਦੇ, ਪੋਰਾ ਪੋਰਾ ਵੰਡਾਂ ਨੀ ਵਿੱਚ ਸ਼ਰੀਕੇ ਦੇ, ਪੋਰਾ ਪੋਰਾ ਵੰਡਾਂ ਨੀ ਵਿੱਚ ਸ਼ਰੀਕੇ ਦੇ। ਜਾਈ ਜਾਈ ਵੇ ਨਛੱਤਰਾ।
ਹਾਂਜੀ, ਇਸ ਤੋਂ ਬਾਅਦ ਅਸੀਂ ਵੀ ਬਹੁਤ ਨੱਚੇ ਤੇ ਪਰ ਮਿਊਜ਼ਿਕ ਦੀ ਆਵਾਜ਼ ਸਾਨੂੰ ਕੱਟਣੀ ਪੈ ਗਈ। ਹਾਂਜੀ, ਪਹੁੰਚ ਗਏ ਅਸੀਂ ਘਰੇ ਤੇ ਬਸ ਹੁਣ ਪੈਣੇ ਆ। ਨੌ ਸਾਢੇ ਨੌ ਹੋ ਗਏ ਨਾ।
ਹੁਣ ਸਾਢੇ ਪੌਣੇ ਇੱਕ ਦਸ ਹੋ ਗਏ ਸ਼ਾਇਦ।
ਹਾਂ।
ਟਾਈਮ ਤਾਂ ਕੁਛ ਨਹੀਂ ਲੱਗਾ।
ਹਾਂ, ਬਸ ਧੁੰਦ ਵੀ ਹੈ ਨਹੀਂ ਸੀ, ਅੱਜ ਮੌਸਮ ਸਾਫ਼ ਸੀਗਾ। ਤੇ ਹੁਣ ਆਪਾਂ ਆਪਦੇ ਲੀੜੇ ਕੱਪੜੇ ਬਦਲਦੇ ਆਂਗੇ, ਠੰਡ ਬਹੁਤ ਹੋਈ ਪਈ ਆ।